ਜਿਹੜਾ ਟੀਮ ਆ ਕੇ ਜਿਹੜੀ ਗੱਲ ਇਹਨਾਂ ਨੇ ਸਾਂਝੀ ਕੀਤੀ ਹੈ, ਉਹ ਸਾਡੇ ਸਮਾਜ ਲਈ ਬਹੁਤ ਵੱਡੀ ਸਮੱਸਿਆ ਬਣ ਗਈ। ਇਹਨਾਂ ਨੇ ਸਭ ਤੋਂ ਪਹਿਲਾਂ ਗੱਲ ਕੀਤੀ ਗਾਇਕਾਂ ਦੀ। ਆਹ ਹੁਣ ਹੀ ਸਾਲ ਦੋ ਸਾਲ ਦੇ ਵਿੱਚ ਸਾਡਾ ਹਰਮਨ ਪਿਆਰਾ ਗਾਇਕ ਹੋ ਗਿਆ ਇਹਨਾਂ, ਸਿੱਧੂ ਮੂਸੇਵਾਲਾ। ਕਿਹਨਾਂ ਕਿਹਨਾਂ ਨੂੰ ਵਧੀਆ ਲੱਗਦਾ? ਕਰ ਦੋ ਹੱਥ ਖੜੇ ਕੋਈ। ਸਾਰਿਆਂ ਨੂੰ ਵਧੀਆ ਲੱਗਦਾ? ਦੇਖੋ, ਉਹ ਬੰਦੇ ਦਾ ਜਦੋਂ ਉਹਦੀ ਡੈਥ ਹੋ ਗਈ, ਮੈਂ ਅੱਜ ਤੱਕ ਉਹਦਾ ਗਾਣਾ ਨਹੀਂ ਸੁਣਿਆ ਸੀ। ਤੁਸੀਂ ਸੋਚਦੇ ਹੋ ਸਾਰੇ ਐਵੇਂ ਕਹੀ ਜਾਂਦੇ। ਸੱਚੀ ਬੇਟਾ, ਮੈਨੂੰ ਉਹਦੇ ਗਾਣੇ ਮੈਂ ਕਦੇ ਸੁਣੇ ਹੀ ਨਹੀਂ ਸੀ। ਜਦੋਂ ਉਹਦੀ ਡੈਥ ਹੋ ਗਈ ਨਾ, ਫਿਰ ਮੈਂ ਕਿ ਯਾਰ ਪਹਿਲਾਂ ਮੈਂ ਉਹਦੀ ਇੰਟਰਵਿਊ ਸੁਣੀ। ਦੇਖੋ, ਆਪਦੀ ਦਵਾਈ ਕਦੇ ਆਪ ਹੀ ਖਾਣੀ ਪੈ ਜਾਂਦੀ ਹੈ। ਉਹ ਇੰਟਰਵਿਊ 'ਚ ਸਿੱਧਾ ਕਹਿੰਦਾ ਸੀ, ਆਪਦੇ ਗਾਣਿਆਂ 'ਚ ਵੀ ਹਥਿਆਰਾਂ ਦੀ ਗੱਲ ਕਰਦਾ ਸੀ, ਤੇ ਉਹਦੀ ਜਾਨ ਕਿਹਨੇ ਲਈ? ਇਹ ਬੇਟਾ, ਇਹ ਦੂਜਿਆਂ ਨੂੰ ਗੱਲਾਂ ਸੁਣਾਉਣੀਆਂ ਬਹੁਤ ਸੌਖੀਆਂ, ਹਥਿਆਰਾਂ ਨੂੰ ਲੈ ਲੈ ਕੇ ਫੜਾਂ ਮਾਰਨੀਆਂ ਬੜੀਆਂ ਸੌਖੀਆਂ। ਅੱਜ ਉਹਦੇ ਮਾਂ ਪਿਓ ਨੂੰ ਜਾ ਕੇ ਪੁੱਛੋ, ਖੂਨ ਦੇ ਆਂਸੂ ਰੋ ਰਹੇ, ਖੂਨ ਦੇ। ਤੇ ਉਹਦੇ ਗਾਣਿਆਂ ਨੇ ਹੋਰ ਪਤਾ ਨਹੀਂ ਕਿੰਨੇ ਪਰਿਵਾਰ ਉਜਾੜੇ ਹੋਣਗੇ, ਤੇ ਲੋਕੀ ਆਵਾਜ਼ ਹੀ ਨਹੀਂ ਉਠਾਉਂਦੇ। ਉਹਦੇ ਭੋਗ ਤੇ ਐਂ ਰਸ਼ ਕੀਤਾ ਪਿਆ ਵੀ ਪਤਾ ਨਹੀਂ ਕੀ ਹੋ ਗਿਆ। ਲੋਕੀ ਤਾਂ ਭਗਤ ਸਿੰਘ ਨੂੰ ਭੁੱਲੇ ਬੈਠੇ ਆ, ਅੱਜ ਸਿੱਧੂ ਮੂਸੇਵਾਲੇ ਸਾਰਿਆਂ ਨੂੰ ਪਤਾ। ਇੱਕ ਪਰਿਵਾਰ, ਉਹ ਜਵਾਕਾਂ ਨੇ ਰੋਟੀ ਨਹੀਂ ਖਾਧੀ 3 ਦਿਨ, ਜਦੋਂ ਸਿੱਧੂ ਮੂਸੇਵਾਲੇ ਮਰ ਗਿਆ ਹੋਵੇ। ਉਹ ਬੇਟਾ, ਇਹ ਇਹੋ ਜਿਹਾ ਨਸ਼ਾ ਹੈ, ਜਿਹੜੇ ਗਾਣੇ ਆਪਾਂ ਸੁਣਦੇ ਆ, ਜਿਹੜਾ ਗਾਇਕ, ਸੁਣ ਲਿਓ ਧਿਆਨ ਨਾਲ, ਗਾਇਕ ਕਿਹੜਾ ਮਾੜਾ, ਜਿਹੜਾ ਹਥਿਆਰਾਂ ਦੀ ਗੱਲ ਕਰੇ, ਜਿਹੜਾ ਨਸ਼ਿਆਂ ਦੀ ਗੱਲ ਕਰੇ, ਆਵਾਜ਼ ਨਹੀਂ, ਇਹੋ ਜਿਹੀਆਂ ਗੱਲਾਂ ਕਰਨ ਵਾਲੇ, ਜਦੋਂ ਤੁਸੀਂ ਉਹਨੂੰ ਰਿਐਲਿਟੀ ਜ਼ਿੰਦਗੀ 'ਚ ਲੈ ਕੇ ਆਉਂਦੇ ਹੋ, ਉਹਨਾਂ ਗਾਣਿਆਂ ਨੂੰ ਸੁਣ ਕੇ ਦੇਖੋ, ਉਹ ਤਾਂ ਘਰੇ ਸੁਣਨ ਵਾਲੇ ਗਾਣੇ ਹੀ ਹੈ ਨਹੀਂ। ਉਹ ਗਾਣੇ ਸੁਣੋ ਜਿਹੜੇ ਤੁਸੀਂ ਆਪਦੇ ਪਰਿਵਾਰ 'ਚ ਬਹਿ ਕੇ ਸੁਣ ਸਕੋ। ਤੁਸੀਂ ਇਹੋ ਜਿਹੇ ਗੰਦੇ ਗਾਣੇ ਘਰਾਂ 'ਚ ਲਾਈ ਰੱਖਦੇ ਹੋ, ਪ੍ਰਦੂਸ਼ਣ ਇਦੋਂ ਵੱਡਾ ਪ੍ਰਦੂਸ਼ਣ ਹੈ ਨਹੀਂ ਕੋਈ। ਵਿਆਹਾਂ ਤੇ ਤਾਂ ਹੁਣ ਕੋਈ ਵੀ ਚੰਗਾ ਬੰਦਾ ਵਿਆਹ ਤੇ ਜਾਵੇ ਤਾਂ ਉਹ ਰਹਿ ਹੀ ਨਹੀਂ ਪਾਉਂਦਾ ਉੱਥੇ। ਇੱਕ ਤਾਂ ਐਡੀ ਉੱਚੀ ਆਵਾਜ਼, ਉੱਤੋਂ ਗਾਣੇ ਉਹੋ ਜਿਹੇ ਜਿਹੜੇ ਪਰਿਵਾਰ 'ਚ ਬਹਿ ਕੇ ਸੁਣੇ ਹੀ ਨਹੀਂ ਜਾ ਸਕਦੇ, ਤੇ ਤੁਸੀਂ ਉੱਥੇ ਨੱਚੀ ਜਾਂਦੇ ਹੁੰਦੇ।
ਇਹਦੇ ਗਾਣੇ ਘਰੇ ਲਾ ਕੇ, ਉੱਥੇ ਤੁਹਾਡੀ ਭੈਣ ਹੈ, ਉੱਥੇ ਤੁਹਾਡੀ ਮਾਂ ਹੈ, ਉਹ ਵੀ ਇੱਕ ਇਸਤਰੀ ਹੈ, ਤੇ ਉਹਦੇ ਕੁੜੀਆਂ ਦੇ ਵਿਰੁੱਧ ਇਹਦੇ ਅਸ਼ਲੀਲ ਗਾਣੇ ਹਥਿਆਰਾਂ ਦੇ, ਬੇਟਾ ਇਹ ਤੁਸੀਂ ਇਹਨੂੰ ਬੜਾਵਾ ਦਿੰਦੇ ਹੋ ਤੇ ਤੁਸੀਂ ਬੰਦ ਕਰਾ ਸਕਦੇ ਹੋ। ਘੱਟੋ ਘੱਟ ਅਸੀਂ ਆਪ ਤਾਂ ਨਾ ਸੁਣੀਏ, ਸਾਡੇ ਘਰੇ ਤਾਂ ਨਾ ਉਹ ਚੱਲਣ। ਕਿਸੇ ਦੇ ਨਹੀਂ ਬੰਦ ਕਰਾ ਸਕਦੇ, ਆਪਦੇ ਘਰੇ ਤਾਂ ਬੰਦ ਕਰ ਸਕਦੇ ਕਿ ਨਹੀਂ ਕਰ ਸਕਦੇ? ਆ ਮੋਬਾਈਲ ਤਾਂ ਜਾਣ ਕੇ ਤੇ ਨਹੀਂ ਗਾਣੇ ਚੱਲ ਪੈਂਦੇ। ਤਾਂ ਬੇਟਾ ਇਹਨਾਂ ਨੇ ਜਿਹੜਾ ਟੌਪਿਕ ਛੇੜਿਆ, ਵੈਸੇ ਤਾਂ ਬਹੁਤ ਲੰਬਾ ਸੀ, ਬਹੁਤ ਵਧੀਆ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ, ਇਹ ਸਾਡੇ ਸਕੂਲ ਵਿੱਚ ਆਏ ਪ੍ਰਿੰਸੀਪਲ।
ਆਪੀ ਸਰ, ਟਾਈਮ ਇਹਨਾਂ ਨੂੰ ਹੋਰ ਦਿੱਤਾ ਆਪਾਂ ਥੋੜਾ।
ਅੱਛਾ ਜੀ,
ਹਾਂਜੀ, ਇਹਨਾਂ ਨੂੰ ਕੋਈ ਹੋਰ ਆਈਟਮ ਸੌਂਗ ਵਗੈਰਾ ਇਹਨਾਂ ਨੂੰ ਕਿਹਾ ਥੋੜਾ ਕੁਝ 15-20 ਮਿੰਟ ਬੱਚਿਆਂ ਦਾ ਇੰਟਰਸਟ ਬਣਿਆ, ਹੋਰ ਲਾ ਦਾਂਗੇ।
ਠੀਕ ਹੈ। ਤੇ ਸਰ ਤੁਹਾਡਾ ਗਾਣਾ ਵੀ ਆਇਆ, ਤੁਸੀਂ ਜਿਵੇਂ
ਹਾਂ ਸਰ, ਉਹ ਹੈ ਸੀ ਕੁੱਤਾ
ਸੁਣਾ ਦਿਓ। ਦੇਖੋ ਬੇਟਾ, ਇਹ ਹੁਣ ਗਾਣਾ ਸੁਣਾਉਂਦੇ, ਇਹਦੇ ਗਾਣੇ ਸੁਣਿਆ ਕਰੋ।
ਓਏ, ਟਿਕ ਕੇ ਬੈਠੋ।
ਦੇਖੋ ਜਿਹੜੀਆਂ ਗੱਲਾਂ ਬੇਟਾ ਮੈਂ ਤੁਹਾਨੂੰ ਕਹਿ ਰਿਹਾ ਨਾ, ਉਹ ਇਹ ਨਹੀਂ ਗਾ ਵੀ ਕੋਈ ਕਾਗਜ਼ੀ ਗੱਲਾਂ ਜਾਂ ਐਵੇਂ ਸੁਣੀਆਂ ਸੁਣਾਈਆਂ ਗੱਲਾਂ।
ਉਹ ਸੁਣਾ ਦੋ, ਦਿਨ ਬਚਪਨ ਦੇ ਸੁਣਾ ਦੋ। ਇਹਨਾਂ ਨੂੰ।
ਇਹ ਸਭ ਤੋਂ ਪਹਿਲਾਂ ਮੈਂ ਆਪਦੀ ਜ਼ਿੰਦਗੀ ਤੇ ਲਾਗੂ ਕੀਤੀਆਂ ਹੋਈਆਂ। ਸਾਡੇ ਘਰ 'ਚ ਵੀ ਕੋਈ ਇੱਦਾਂ ਦੇ ਪ੍ਰਦੂਸ਼ਣ, ਇੱਦਾਂ ਦੇ ਕੋਈ ਗਾਣਾ ਨਹੀਂ ਚੱਲਦਾ। ਜੇ ਗਾਣੇ ਸੁਣਨੇ ਤਾਂ ਇਹਦੇ ਸੁਣੋ। ਸੁਣਾ ਬੇਟਾ।